ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ। ਪੰਜਾਬ ਵਿੱਚ ਜਿੰਨੀਆਂ ਵੀ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਕੰਮ ਕਰਦੀਆਂ, ਉਹਨਾਂ ਸਾਰੇ ਆਗੂਆਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੇ ਸੰਯੁਕਤ ਮੋਰਚਾ ਬਣਾ ਕੇ ਸੰਘਰਸ਼ ਲੜਿਆ ਔਰ ਲੜ ਰਹੇ ਹੈ, ਉਸੇ ਤਰ੍ਹਾਂ ਸਾਨੂੰ ਵੀ ਆਪਣੇ ਨਿੱਜੀ ਮੰਤਵ ਛੱਡ ਕੇ ਇੱਕ ਮਿਨੀਮਮ ਪੁਆਇੰਟ ਤੇ, ਜਿੱਥੇ ਕਿ ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਹੈ, ਉਹਦੇ ਲਈ ਸੰਘਰਸ਼ ਕਰਨ ਵਾਸਤੇ ਸਾਨੂੰ ਸੰਯੁਕਤ ਦਲਿਤ ਮੋਰਚਾ ਬਣਾਉਣ ਦੀ ਇੱਕ ਲੋੜ ਹੈ। ਔਰ ਇਸ ਮੋਰਚੇ ਵਿੱਚ ਭਾਰੀ ਜਥੇਬੰਦੀਆਂ ਨੇ, ਕਾਫੀ ਜਥੇਬੰਦੀਆਂ ਨੇ ਸਹਿਯੋਗ ਦੇਣ ਦੀ ਸਾਨੂੰ ਜਿਹੜੀ ਹੈਗੀ ਹੈ ਸਹਿਮਤੀ ਪ੍ਰਗਟਾਈ ਹੈ। ਸੋ ਜਿੰਨੀਆਂ ਵੀ ਜਥੇਬੰਦੀਆਂ ਰਹਿ ਗਈਆਂ, ਮੈਂ ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਰਾਜਨੀਤਿਕ ਝੰਡੇ, ਆਪਦੀ ਰਾਜਨੀਤਿਕ ਪਾਰਟੀ ਉਸੇ ਤਰ੍ਹਾਂ ਬਰਕਰਾਰ ਰੱਖੋ, ਪਰ ਜਿੱਥੇ ਮਿਨੀਮਮ ਪੁਆਇੰਟ ਹੈ, ਜਿੱਥੇ ਕਿਤੇ ਸਾਡੇ ਸ਼ਡਿਊਲਡ ਕਾਸਟ ਲੋਕਾਂ ਨਾਲ ਪੰਜਾਬ ਦੇ ਵਿੱਚ ਰੋਜ਼ਾਨਾ ਧੱਕੇਸ਼ਾਹੀ ਹੋ ਰਹੀ ਹੈ, ਉਹਨਾਂ ਲਈ ਸੰਘਰਸ਼ੀਲ ਹੋਣ ਵਾਸਤੇ ਸਾਨੂੰ ਸੰਯੁਕਤ ਦਲਿਤ ਮੋਰਚਾ ਬਣਾਉਣ ਦੀ ਇੱਕ ਬਹੁਤ ਵੱਡੀ ਲੋੜ ਹੈ, ਜਿਸ ਸੰਬੰਧੀ ਅਸੀਂ ਉਨੱਤੀ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਰਕਟ ਹਾਊਸ ਲੁਧਿਆਣਾ ਵਿਖੇ, ਜੋ ਕਿ ਪੀਏਯੂ ਦੇ ਨੇੜੇ ਹੈ, ਉੱਥੇ ਸਹੀ ਦਸ ਵਜੇ ਸਵੇਰੇ ਇੱਕ ਬਹੁਤ ਵੱਡੀ ਅਹਿਮ ਮੀਟਿੰਗ ਰੱਖੀ ਗਈ ਹੈ। ਔਰ ਪੰਜਾਬ ਦੀਆਂ ਜਿੰਨੀਆਂ ਵੀ ਇਹ ਸਾਡੀਆਂ ਜਥੇਬੰਦੀਆਂ, ਉਹਨਾਂ ਨੂੰ ਦੁਬਾਰਾ ਅਪੀਲ ਕਰਦਾ ਕਿ ਉਹਨਾਂ ਦੇ ਆਗੂ ਸਹਿਬਾਨ, ਉਹਨਾਂ ਦੇ ਲੀਡਰ ਸਹਿਬਾਨ ਇਸ ਮੀਟਿੰਗ ਵਿੱਚ ਜ਼ਰੂਰ ਪਹੁੰਚਣ, ਤਾਂ ਜੋ ਪੰਜਾਬ ਦੇ ਵਿੱਚ ਜੋ ਸਾਡੇ ਸਮਾਜ ਨਾਲ ਧੱਕੇਸ਼ਾਹੀ ਹੋ ਰਹੀ ਹੈ ਇਹਨਾਂ ਬੇਜ਼ਮੀਨੇ ਕਿਰਤੀ ਲੋਕਾਂ ਨਾਲ, ਉਹਨਾਂ ਇਹਨਾਂ ਸਾਡੇ ਸਮਾਜ ਦੀ ਹੋਂਦ ਨੂੰ ਬਚਾਉਣ ਵਾਸਤੇ ਅਸੀਂ ਕੋਈ ਨਵੀਂ ਇੱਕ ਨਵਾਂ ਰਸਤਾ ਅਪਣਾ ਸਕੀਏ, ਨਵਾਂ ਇੱਕ ਲੀਹਾਂ ਬਣਾਈਏ, ਤਾਂ ਜੋ ਸਾਡੇ ਸਮਾਜ ਨੂੰ ਅਸੀਂ ਇਹ ਲੁੱਟ ਖਸੁੱਟ ਤੋਂ ਬਚਾ ਸਕੀਏ।